ਹਾਂਜੀ, ਸਤਿ ਸ਼੍ਰੀ ਅਕਾਲ ਜੀ। Phulkari fashion ਬੁਟੀਕ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਇੰਸਟਾ, YouTube ਚਾਹੇ WhatsApp family ਹੋਵੇ, ਬਹੁਤ-ਬਹੁਤ ਜ਼ਿਆਦਾ ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਹਾਡੇ ਸਹਿਯੋਗ ਸਦਕਾ ਹੀ ਅਸੀਂ ਟੌਪ ਦਸ ਆਨਲਾਈਨ ਬੁਟੀਕਸ ਦੇ ਵਿੱਚ ਸ਼ਾਮਲ ਹੋ ਸਕੇ ਹਾਂ ਔਰ ਤੁਹਾਡੇ ਕਾਰਨ ਹੀ ਤਿੰਨ ਸਾਲ ਦੇ ਸਫ਼ਰ ਦੇ ਵਿੱਚ ਸੱਤ ਲੱਖ ਦੇ ਕਰੀਬ ਸਾਡੇ ਸਬਸਕ੍ਰਾਈਬਰ ਹੋਣ ਵਾਲੇ। ਇਹ ਵਾਲੇ ਸਬਸਕ੍ਰਾਈਬਰ ਸਿਰਫ ਤੁਹਾਡੇ ਸਹਿਯੋਗ ਸਦਕਾ, ਤੁਹਾਡੇ ਪਿਆਰ ਸਦਕਾ ਹੀ ਹੋਏ ਨੇ। ਤਿੰਨ ਸਾਲ ਦੇ ਸਫ਼ਰ ਦੇ ਵਿੱਚ ਕਾਫੀ ਜ਼ਿਆਦੀਆਂ ਖੱਟੀਆਂ ਮਿੱਠੀਆਂ ਯਾਦਾਂ ਰਹੀਆਂ, ਚਾਹੇ ਉਹ ਪਾਰਸਲ ਜਾਣ ਦੇ ਕਾਰਨ ਹੋਣ ਜਾਂ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਵੀ ਆਈਆਂ ਨੇ ਕਾਫੀ ਜ਼ਿਆਦੀਆਂ। ਸੋ ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ ਸਾਰਿਆਂ ਨੇ। ਔਰ ਤੁਸੀਂ ਹੁਣ ਆਨਲਾਈਨ ਤੋਂ ਅਲੱਗ ਤੁਸੀਂ ਆਫਲਾਈਨ ਵੀ suit ਲੈ ਸਕਦੇ ਹੋ। ਸਟਾ ਸਾਡੇ ਸਟੋਰ 'ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੁਸੀਂ ਜਿਹੜਾ ਐਡਰੈਸ ਉਹ ਤੁਹਾਨੂੰ ਆਪਾਂ WhatsApp 'ਤੇ ਸੈਂਡ ਲੋਕੇਸ਼ਨ ਕਰ ਦੇਵਾਂਗੇ। ਇਸ ਤੋਂ ਇਲਾਵਾ ਆਪਾਂ ਐਗਜ਼ੀਬਿਸ਼ਨ ਲਗਾਉਣ ਜਾ ਰਹੇ ਹਾਂ, ਉਹਦੀ ਡੇਟ ਤੁਹਾਨੂੰ ਅੱਗੇ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ ਐਗਜ਼ੀਬਿਸ਼ਨ ਦੀ। ਔਰ ਇਸ ਐਗਜ਼ੀਬਿਸ਼ਨ ਦੇ ਵਿੱਚ ਹਰ ਤਰ੍ਹਾਂ ਦੇ ਸੂਟਸ ਹੋਣਗੇ, ਜਿਵੇਂ ਕਿ ਤੁਹਾਡੇ ਮਨਪਸੰਦ ਦੇ ਵਰਕ ਵਾਲੇ suit ਹੋ ਗਏ, ਪ੍ਰਿੰਟਡ ਜਾਂ ਕਿਸੇ ਰੈਡੀਮੇਡ suit, ਹਰ ਤਰ੍ਹਾਂ ਦੇ suit ਆਪਾਂ ਇਹਦੇ ਵਿੱਚ ਐਡ ਕਰਾਂਗੇ। ਸੋ ਤੁਸੀਂ ਇਹਨਾਂ ਸੂਟਾਂ ਨੂੰ ਇੱਥੇ, ਜਿਹੜੀਆਂ ਭੈਣਾਂ ਦੂਰ ਬੈਠੀਆਂ ਨੇ, ਨਹੀਂ ਆ ਸਕਦੀਆਂ, ਸੋ ਤੁਸੀਂ ਵੀਡੀਓ ਕਾਲ ਕਰਕੇ ਆਪਣੇ suit ਜਿਹੜੇ ਪਸੰਦ ਕਰ ਸਕਦੇ ਹੋ ਔਰ ਰਖਵਾ ਸਕਦੇ ਹੋ, ਆਪਣੇ ਐਡਰੈਸ 'ਤੇ ਮੰਗਵਾ ਸਕਦੇ ਹੋ। ਸਭ ਨੂੰ ਇੰਡੀਆ ਤੋਂ ਵੀ ਜੀ ਪੇਮੈਂਟ ਆਨਲਾਈਨ ਹੁੰਦੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਅਸੀਂ ਕਰਦੇ, ਕਿਉਂਕਿ ਕੈਸ਼ ਔਨ ਡਿਲੀਵਰੀ ਦੇ ਵਿੱਚ ਐਕਸਟਰਾ ਪੇਮੈਂਟ ਹੁੰਦੀ ਹੈ ਜੋ ਕਸਟਮਰ ਨਹੀਂ ਭਰਨਾ ਚਾਹੁੰਦਾ। ਸੋ ਪੇਮੈਂਟ ਆਨਲਾਈਨ ਹੁੰਦੀ ਹੈ, ਉਸ ਤੋਂ ਬਾਅਦ ਤੁਹਾਡਾ suit ਬੁੱਕ ਹੋਏਗਾ ਔਰ suit ਜਿਹੜੇ ਤੁਹਾਡੇ ਐਡਰੈਸ 'ਤੇ ਭੇਜ ਦਿੱਤੇ ਜਾਣਗੇ। ਔਰ ਇਹ ਐਗਜ਼ੀਬਿਸ਼ਨ ਜਿਹੜੀ, ਇਹਦੀ ਡੇਟ ਆਪਾਂ ਤੁਹਾਨੂੰ ਬਹੁਤ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਇਹਦੇ ਵਿੱਚ ਤੁਹਾਡੇ ਜਿੰਨੇ ਵੀ suit ਤੁਹਾਡੀ ਪਸੰਦ ਦੇ ਹੋਣਗੇ, ਜੋ ਜਿਸ ਤਰ੍ਹਾਂ ਦੇ ਵੀ suit ਹੋਣਗੇ, ਉਹਨਾਂ ਦੀ ਵੀਡੀਓ ਇੱਕ ਵਾਰੀ ਆਪਾਂ YouTube 'ਤੇ ਜ਼ਰੂਰ ਅਪਲੋਡ ਕਰਾਂਗੇ। ਸੋ ਤੁਹਾਨੂੰ ਆਈਡੀਆ ਹੋ ਜਾਏਗਾ ਕਿ ਤੁਹਾਡੀ ਪਸੰਦ ਦੇ ਸੂਟਸ ਹੈ ਜਾਂ ਕਿਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਆਪਾਂ ਰੈਡੀ ਕੀਤੇ ਨੇ। ਤੇ ਇਹਨਾਂ ਸਾਰੇ ਡਿਜ਼ਾਈਨਾਂ ਨੂੰ ਤੁਸੀਂ ਇੱਥੇ ਆ ਕੇ ਵੀ ਲੈ ਸਕਦੇ ਹੋ ਔਰ ਆਨਲਾਈਨ ਤੁਸੀਂ ਵੀਡੀਓ ਕਾਲ ਕਰਕੇ ਵੀ ਪਸੰਦ ਕਰ ਸਕਦੇ ਹੋ। ਸੋ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿਹੜੀ ਸਟੋਰ ਦੀ ਲੋਕੇਸ਼ਨ ਆ, ਉਹ ਤੁਹਾਨੂੰ WhatsApp 'ਤੇ ਮਿਲ ਜਾਏਗੀ ਔਰ ਤੁਸੀਂ ਜੇਕਰ ਤੁਸੀਂ ਆਉਣ ਦੇ ਚਾਹਵਨ ਆ ਆਉਣਾ ਚਾਹੁੰਦੇ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਆਪਾਂ ਤੁਹਾਨੂੰ ਲੋਕੇਸ਼ਨ ਵੀ ਜਿਹੜੀ ਉਹ ਸੈਂਡ ਕਰ।